ਹਰ ਸਿੱਖ ਆਪਣੇ ਹੀਮਨ ਕੋ ਹੋ ਲਾਲਚ ਤੋਂ ਗੁਰ ਤੋਂ ਜਬ ਆਗੇ ਉਧਾਰ ਅਧੀਰ ਮੈਂ ਤੁਮ ਜੂਝੋ, ਅਖੀਰਨ ਮੈਂ ਤੁਮ ਜੂਝ ਕਰੋ, ਅਖੀਰਨ ਮੈਂ ਤੁਮ ਜੂਝ ਕਰੋ। ਬੋਲੇ। ਸ਼ੁਭ ਕਰਨੇ ਨਿਸ਼ਚੈ ਆਪਣੀ ਜੀਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਠ ਕਰੇ ਇੱਕ ਹੋਰ ਸ਼ਬਦ ਮਹਾਰਾਜਾ।
ਜਿਵੇਂ ਗਲ ਵਿੱਚ ਬਾਹਾਂ ਪਾ ਕੇ ਕਿਹਾ ਲਾਲ ਨੇ, ਗੱਲ ਕੀਤੀ ਸੀ ਅਨੋਖੀ ਜੋ ਅਨੋਖੇ ਬਾਲ ਨੇ।
ਉੱਤੋਂ ਸੰਗਤ ਉਸ ਗੁਰੂ ਦੇ ਲੜ ਲੱਗ ਕੇ ਆਪਾਂ ਸੇਵਾਵਾਂ ਕਮਾ ਰਹੇ ਆ ਤੇ ਗੁਰੂ ਪਾਤਸ਼ਾਹ ਜੀ ਤੁਹਾਡਾ ਸਭ ਦਾ ਚੱਲਿਆ ਚੱਲਿਆ ਕਦਮ ਦੇਖੇ ਚਲਾਉਣ। ਬੇਅੰਤ ਪਿਆਰ, ਬੇਅੰਤ ਸਤਿਕਾਰ ਮਾਤਾਵਾਂ ਵੱਲੋਂ, ਸਾਡੀਆਂ ਭੈਣਾਂ ਵੱਲੋਂ, ਸਾਡੇ ਵੀਰਾਂ ਵੱਲੋਂ ਢਾਡੀ ਜਥੇ ਦੇ ਕੇ ਨਵਾਜ਼ਿਆ ਜਾ ਰਿਹਾ। ਆਓ ਜੀ, ਅਗਲੀਆਂ ਲਾਈਨਾਂ ਸਾਹਮਣੇ।
ਖੂਨੀ ਬਾਜਾਂ ਨਾਲ ਚਿੜੀਆਂ ਲੜਾਈਆਂ ਜਿਸਨੇ, ਸਾਨੂੰ ਮੌਤ ਦੇ ਜਵਾਨੀਆਂ ਪਿਆਣਾ ਜਿਸਨੇ। ਖੂਨੀ ਬਾਜਾਂ ਨਾਲ ਚਿੜੀਆਂ ਲੜਾਈਆਂ ਜਿਸਨੇ, ਸਾਨੂੰ ਮੌਤ ਦੇ ਜਵਾਨੀਆਂ ਪਿਆਣਾ ਜਿਸਨੇ। ਮੇਰਾ ਬਾਜਾਂ ਵਾਲਾ ਗੁਰੂ ਹੈ ਮਹਾਨ ਅੰਮੀਏ, ਬਾਜਾਂ ਵਾਲਾ ਗੁਰੂ ਹੈ ਮਹਾਨ ਅੰਮੀਏ। ਕੱਚ ਕਰ ਗੰਗਾ ਕਿਰਪਾਨ ਅੰਮੀਏ, ਕੱਚ ਕਰ ਗੰਗਾ ਕਿਰਪਾਨ ਅੰਮੀਏ।
ਆਓ ਜੀ। ਬੇਅੰਤ ਪਿਆਰ ਸਤਿਕਾਰ।
ਸਾਡੀਆਂ ਮਾਤਾਵਾਂ ਵੱਲੋਂ, ਭੈਣਾਂ ਵੱਲੋਂ, ਗੁਰਸਿੱਖ ਵੀਰਾਂ ਵੱਲੋਂ ਬੇਅੰਤ ਪਿਆਰ ਸਤਿਕਾਰ ਇਤਿਹਾਸ ਦਾ ਮਾਣ ਕਰਦੇ ਹੋਏ ਢਾਡੀ ਜਥੇ ਨੂੰ ਬੇਅੰਤ ਮਾਇਆ ਦੇ ਕੇ ਨਵਾਜ਼ਿਆ ਜਾ ਰਿਹਾ। ਸਭ ਦੇ ਤਹਿ ਦਿਲੋਂ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ। ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ, ਗੁਰੂ ਪਾਤਸ਼ਾਹੀ ਸੋ ਖਜ਼ਾਨੇ ਭਰਪੂਰ ਕਰਨ। ਆਓ ਚੱਲਦੇ ਹੋਏ ਨਗਰ ਕੀਰਤਨ ਅੱਜ ਪਾਤਸ਼ਾਹੀ ਦਰਸ਼ਨ ਦੇਣ ਆਏ ਆ ਤੇ ਆਪਾਂ ਬਾਹਰ ਨਿਕਲ ਕੇ ਦਰਸ਼ਨ ਕਰੀਏ ਤੇ ਗੁਰੂ ਪਾਤਸ਼ਾਹੀ ਦੇ ਬਣਦਾ ਸਤਿਕਾਰ ਦਈਏ। ਆਓ ਸੰਗਤਾਂ ਦੇ ਧੰਨਵਾਦੀ, ਪੜਾਅ ਵਾਲੇ ਵੀਰਾਂ ਦੇ ਧੰਨਵਾਦੀ, ਬੇਅੰਤ ਧੰਨਵਾਦ ਹੈ ਉਹ ਵੀਰਾਂ ਦਾ ਜਿਨ੍ਹਾਂ ਨੇ ਇਸ ਸਟੇਜ ਦਾ ਸੰਚਾਲਨ ਕਰ ਰਹੇ ਨੇ ਤੇ ਧੰਨਵਾਦੀ ਆ ਜਿਹੜੇ ਸਾਡੇ ਵੀਰ ਨਾਲ ਦੀ ਨਾਲ ਪਿੱਛੇ ਸੰਤ ਗਾਇਨ ਕਰਦੇ ਵੀ ਆ ਰਹੇ ਨੇ। ਆਓ ਆ ਆਖਰੀ।
ਸਾਧੂ ਕੀ ਤੂਰਾ। ਸਾਧੂ ਕੀ ਤੂਰਾ। ਅੰਤਰ ਜਾਮੀ ਸੋ ਪ੍ਰਭ ਪੂਰਾ। ਅੰਤਰ ਜਾਮੀ ਸੋ ਪ੍ਰਭ ਪੂਰਾ। ਅੰਤਰ ਜਾਮੀ ਸੋ ਪ੍ਰਭ ਪੂਰਾ।
ਅੱਜ ਕਰਮਾਂ ਵਾਲਾ ਦਿਨ ਹੈ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਜੀ ਦਾ ਅੱਜ ਜਨਮ ਦਿਹਾੜਾ ਹੈ। ਕਰਮਾਂ ਵਾਲੇ ਹੋ ਸਾਰੇ ਤੁਸੀਂ ਗੁਰਸਿੱਖ, ਜਿੰਨੇ ਬੀਬੀਆਂ ਭੈਣਾਂ ਜੀ ਵੀਰ ਆਏ ਹੋ, ਸਾਰਿਆਂ ਨੂੰ ਲੱਖ ਲੱਖ ਵਧਾਈ। ਬਾਬਾ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ। ਚਾਹ ਦਾ ਸਟਾਲ ਇਸੇ ਖੁਸ਼ੀ 'ਚ ਲੱਗਾ ਹੈ। ਸੰਗਤ ਸਾਰੀ ਆਈ ਹੈ, ਪ੍ਰਸ਼ਾਦ ਲਓ ਸਾਰੇ, ਪ੍ਰਸ਼ਾਦ ਲੈ ਕੇ ਖੁਸ਼ੀਆਂ ਮਾਣੋ, ਬਾਬੇ ਨੂੰ ਯਾਦ ਕਰੋ। ਹਰ ਬੁੱਧਵਾਰ ਇੱਥੇ ਚੁਪਹਿਰਾ ਹੁੰਦਾ ਹੈ ਆਪਣੇ ਗੁਰਦੁਆਰੇ, ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਚੌਂਕ 'ਚ। ਬਾਬਾ ਦੀਪ ਸਿੰਘ ਜੀ ਦਾ ਚੌਂਕ ਹੀ ਵੱਡਾ ਗੁਰਦੁਆਰਾ ਹੈ। ਉੱਥੇ ਆ ਕੇ ਚੁਪਹਿਰਾ ਬੁੱਧਵਾਰ ਨੂੰ ਲੱਗਦਾ। ਬੁੱਧਵਾਰ ਦੇ ਬੁੱਧਵਾਰ ਸਾਰਾ ਦਿਨ ਚੁਪਹਿਰੇ ਦੀ ਇੰਨੀ ਰੌਣਕ ਹੁੰਦੀ ਹੈ। ਸਾਰੀ ਸੰਗਤ ਆਓ, ਖੁਸ਼ੀਆਂ ਮਾਣੋ, ਬਾਬੇ ਦੀਆਂ ਖੁਸ਼ੀਆਂ ਰੱਜ ਕੇ ਲਓ ਜਿਤਨੀਆਂ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਹਰਵਿੰਦਰ ਸਿੰਘ ਜੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ ਜੀ। ਅੱਜ ਸਾਰੇ ਸਾਰੇ ਸਿੱਖ ਜਗਤ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਜੀ। ਅੱਜ ਨਗਰ ਕੀਰਤਨ ਨਿਕਲ ਰਿਹਾ ਜੀ, ਸੰਗਤਾਂ ਦਾ ਠਾਠਾ ਮਾਰਦਾ ਜਿਹੜਾ ਹੈਗਾ ਸੰਗਤ ਆਈ ਹੋਈ ਹੈ ਜੀ। ਜਗ੍ਹਾ ਜਗ੍ਹਾ ਤੇ ਸਟਾਲ ਲੱਗੇ ਹੋਏ ਨੇ। ਮਹਾਰਾਜ ਨੇ ਇਸੇ ਤਰ੍ਹਾਂ ਸਿੱਖ ਕੌਮ ਨੂੰ ਚੜ੍ਹਦੀਆਂ ਕਲਾ ਬਖਸ਼ੇ ਤੇ ਸਰਬੱਤ ਦਾ ਭਲਾ ਮੰਗਦੇ ਆ ਜੀ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲਓ ਸੁਣੋ ਮਨ ਗੁਰੂ ਗੋਬਿੰਦ ਸਿੰਘ ਜੀ, ਬਹੁਤ ਪਿਆਰੀ ਗੁਰਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੇ ਮਨ ਐਸੋ ਕਰ ਸੰਨਿਆਸਾ। 3 1 2।
ਸ਼ਾਂਤੀ ਵਾਰ ਮਹਿਲ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਇ ਕੈ ਹੋਰਿਆ ਭਾਈ। ਕਰਮ ਲਿਖਨ ਤੇ ਪਾਈਐ ਇਹੋ ਰੁੱਤ ਸੁਹਾਈ। ਵਾਨ ਤ੍ਰਿ ਭਵਨ ਮੋਲਿਆ ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੁਖੀ ਉਪਜੈ ਲੱਥੀ ਸਭ ਜਾਈ। ਨਾਨਕ ਸਿਮਰੈ ਏਕ ਨਾਮ ਫਿਰ ਬੋੜ ਨ ਤਾਈ। ਨਾਨਕ ਸਿਮਰੈ ਏਕ ਨਾਮ ਫਿਰ ਬੋੜ ਨ ਤਾਈ।
ਪੰਜ ਪਿਆਰਿਆਂ ਦੇ ਉੱਪਰ ਕੀਤੀ ਜਾਵੇ।
ਕਰਨ ਬੰਦਗੀ, ਕਰਨ ਬੰਦਗੀ, ਕਰਨ ਬੰਦਗੀ, ਵਿਰਲੇ ਬੰਦੇ, ਵਿਰਲੇ ਬੰਦੇ।
ਕਰਨ ਬੰਦਗੀ, ਕਰਨ ਬੰਦਗੀ, ਕਰਨ ਬੰਦਗੀ,
ਵਿਰਲੇ ਬੰਦੇ, ਵਿਰਲੇ ਬੰਦੇ।
ਸਤਿ ਸ੍ਰੀ ਅਕਾਲ।
ਹਾਂਜੀ ਬਾਬਾ ਜੀ, ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਦੇ ਆਗਮਨ ਪੁਰਬ ਦੇ ਸਬੰਧ ਵਿੱਚ ਗੁਰਦੁਆਰਾ ਕਮੇਟੀ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਦਾ ਆਯੋਜਿਤ ਕੀਤਾ ਗਿਆ, ਜਿਹਦੇ ਵਿੱਚ ਸੰਗਤਾਂ ਨੇ ਹਮ ਹਮਾ ਕੇ ਹਿੱਸਾ ਲਿਆ। ਉੱਥੇ ਹੀ ਜਗ੍ਹਾ ਜਗ੍ਹਾ ਤੇ ਸਟਾਲ ਲਾ ਕੇ ਸੰਗਤਾਂ ਦੇ ਖਾਣ ਪੀਣ ਦਾ ਪ੍ਰਬੰਧ ਕੀਤਾ। ਫੁੱਲਾਂ ਦੀ ਵਰਖਾ ਹੋਈ, ਗੱਤਕੇ ਦੀਆਂ ਟੀਮਾਂ ਨੇ ਜੋਹਰ ਦਿਖਾਏ। ਤਾਂ ਗੁਰੂ ਘਰ ਦੇ ਵਿੱਚੋਂ ਆਰੰਭ ਹੋਏ ਨਗਰ ਕੀਰਤਨ ਦਾ ਜਾਹੋ ਜਲਾਲ ਦੇਖਣਾ ਸੀ। ਮੈਂ ਪ੍ਰਬੰਧਕੀ ਕਮੇਟੀ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਸ਼ਲਾਘਾ ਕਰਦਾ ਕਿ ਸਮੇਂ-ਸਮੇਂ ਤੇ ਅਜਿਹੇ ਪ੍ਰੋਗਰਾਮ ਆਯੋਜਨ ਕਰਕੇ ਸੰਗਤਾਂ ਨੂੰ ਗੁਰੂ ਘਰ ਨਾਲ ਜੋੜਦੇ ਨੇ। ਹਲਕਾ ਆਤਮਨਗਰ ਦਾ ਸੇਵਾਦਾਰ ਹੋਣ ਅਤੇ ਆਪਣੇ ਵੱਲੋਂ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਾਬਾ ਦੀਪ ਸਿੰਘ ਜੀ ਦੇ ਅਵਤਾਰ ਪੁਰਬ ਦੀ ਸਮੂਹ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸਵੇਰ ਤੋਂ ਹੀ ਨਗਰ ਕੀਰਤਨ ਵੱਖ-ਵੱਖ ਜਗ੍ਹਾ ਤੋਂ ਆ ਰਿਹਾ ਹੈ, ਅਸੀਂ ਸੰਗਤ ਦਾ ਬਹੁਤ-ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਡਾ ਹਰ ਸਮੇਂ ਧੰਨਵਾਦ ਕਰਦੇ ਨੇ, ਹਰ ਹਰ ਸਮੇਂ ਸਾਨੂੰ ਸਾਥ ਦਿੰਦੇ ਨੇ। ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਚੌਂਕ ਬਾਬਾ ਫਤਿਹ ਸਿੰਘ ਦੀ ਸੰਗਤਾਂ ਨੇ ਅੱਜ ਮਿਲ ਕੇ ਚਾਹ, ਮੱਠੀਆਂ ਤੇ ਬਿਸਕੁਟ ਦੇ ਲੰਗਰ ਲਾਏ ਹਨ ਤੇ ਅਸੀਂ ਖਾਸ ਕਰਕੇ ਜਦੋਂ ਇਹ ਲੰਗਰ ਲਾਏ, ਬੱਚਿਆਂ ਨੂੰ ਨਾਲ ਜੋੜਿਆ ਹੈ ਤਾਂ ਕਿ ਉਹਨਾਂ ਦੇ ਵਿੱਚ ਸੇਵਾ ਦੀ ਭਾਵਨਾ ਹੋਵੇ। ਤੋ ਅੱਜ ਸਾਡਾ ਇਹ ਨਿਸ਼ਾਨਾ ਹੈ ਕਿ ਬਾਬਾ ਫਤਿਹ ਸਿੰਘ ਜੀ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ ਜੀ, ਆਪਾਂ ਇਹ ਬੱਚੇ ਜਿਹੜੇ ਸਾਹਿਬਜ਼ਾਦਿਆਂ ਦੀ ਜਿਹੜੀ ਲਾਸਾਨੀ ਸ਼ਹਾਦਤ ਹੈ ਤੇ ਉਸ ਤੋਂ ਬਾਅਦ ਇੱਕ ਅਦੁੱਤੀ ਸ਼ਹਾਦਤ ਬਾਬਾ ਦੀਪ ਸਿੰਘ ਜੀ ਦੀ ਹੈ, ਉਹ ਬੱਚਿਆਂ ਨੂੰ ਸੇਵਾ ਕਰਕੇ ਆਪਣੇ ਅਮੀਰ ਵਿਰਸੇ ਬਾਰੇ ਦੱਸਿਆ ਜਾਏ।
ਅੱਜ ਨਗਰ ਕੀਰਤਨ ਵੀ ਕੱਢਿਆ ਗਿਆ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਵੀ ਆ ਰਿਹਾ, ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜੇ ਬਾਬਾ ਦੀਪ ਸਿੰਘ ਜੀ ਦਾ ਜੋ ਜੀਵਨ ਹੈ, ਇਹ ਦੱਸਣਾ ਬੜਾ ਜ਼ਰੂਰੀ ਹੈ ਕਿ ਬਾਬਾ ਦੀਪ ਸਿੰਘ ਜੀ ਸਿਰਫ ਸ਼ਸਤਰ ਦੇ ਧਨੀ ਨਹੀਂ ਸਨ। ਉਹਨਾਂ ਨੇ, ਬਾਬਾ ਦੀਪ ਸਿੰਘ ਜੀ ਨੇ ਸਾਬੋ ਕੀ ਤਲਵੰਡੀ ਵਿਖੇ ਜੋ ਉਹਨਾਂ ਨੇ ਸ਼ਾਸਤਰ ਦੀ ਸੇਵਾ ਕੀਤੀ, ਆਪਣੇ ਹੱਥੀਂ ਜੋ ਗੁਰੂ ਗ੍ਰੰਥ ਸਾਹਿਬ ਦੇ ਉਥਾਲੇ ਕੀਤੇ ਹਨ, ਉਹ ਵੀ ਆਪਾਂ ਉਹਨਾਂ ਦੀ ਜੀਵਨੀ ਬਾਰੇ ਆਪਣੇ ਸੰਗਤਾਂ ਨੂੰ ਦੱਸਣਾ ਹੈ। ਤੋ ਸਾਡੀ ਅੱਜ ਦੀ ਇਹ ਜੋ ਅਸੀਂ ਲੰਗਰ ਲਗਾਏ ਹਨ ਤੇ ਬੱਚੇ ਨਾਲ ਸੇਵਾ ਕਰਨ, ਸਾਡਾ ਨਿਸ਼ਾਨਾ ਇਹ ਹੈ ਕਿ ਬਾਬਾ ਦੀਪ ਸਿੰਘ ਜੀ ਦੀ ਜੀਵਨੀ ਦਾ ਬੱਚਿਆਂ ਤੇ ਵੀ ਅਸਰ ਹੋਵੇ।
ਆਪਣਾ ਨਾਮ ਦੱਸ ਦਿਓ।
ਅਸੀਂ ਜੀ ਸਰਦਾਰ ਚੜ੍ਹਦੀ ਕਲਾ ਕਲੱਬ ਤੋਂ ਤੇ ਚੌਂਕ ਬਾਬਾ ਫਤਿਹ ਸਿੰਘ ਤੋਂ ਸਰਦਾਰ ਜਸਪਾਲ ਸਿੰਘ ਜੀ ਤੇ ਹਰਵਿੰਦਰ ਸਿੰਘ ਜੀ ਕਥੂਰੀਆ ਮਿਲ ਕੇ ਹਰ ਵਾਰ ਸੇਵਾ ਕਰਦੇ ਹਾਂ ਜੀ।
ਤੇ ਸਰ, ਆਖਿਰ ਵਿੱਚ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜੋ ਅੱਜ ਕੱਲ੍ਹ ਦੇ ਬੱਚੇ ਨਸ਼ਿਆਂ ਵਿੱਚ ਪੈ ਚੁੱਕੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਹਾਂ, ਬਹੁਤ ਤੁਸੀਂ ਅੱਛਾ ਸਵਾਲ ਕੀਤਾ ਹੈ।
ਕਿ ਅਸੀਂ ਜਦੋਂ ਬੱਚਿਆਂ ਨੂੰ ਨਸ਼ਾ ਕਰਨ ਨੂੰ ਉਹਨਾਂ ਨੂੰ ਆਲਟਰਨੇਟਿਵ ਦੇਣਾ ਪਏਗਾ। ਆਲਟਰਨੇਟਿਵ ਇਹੀ ਹੈ ਕਿ ਅਸੀਂ ਬੱਚਿਆਂ ਨੂੰ ਆਪਣੇ ਅਮੀਰ ਵਿਰਸੇ ਬਾਰੇ ਦੱਸੀਏ, ਉਹਨਾਂ ਨੂੰ ਸੇਵਾ ਦਾ ਭਾਵ ਦੱਸੀਏ, ਜਿਹੜੇ ਲੋੜਵੰਦਾਂ ਦੀ ਸੇਵਾ ਕਿਵੇਂ ਕਰਨੀ ਹੈ। ਤੋ ਇਹਦਾ ਇੱਕੋ ਹੀ ਨਿਸ਼ਾਨਾ ਹੈ ਕਿ ਬੱਚਿਆਂ ਨੂੰ ਆਪਣੇ ਅਮੀਰ ਵਿਰਸੇ ਦੀ ਗੁਰਸਿੱਖੀ ਦੇ ਨਾਲ ਜੋੜੀਏ, ਉਹਨਾਂ ਨੂੰ ਆਪਣੇ ਇਤਿਹਾਸ ਤੇ ਵਿਰਸੇ ਬਾਰੇ ਦੱਸੀਏ ਤੇ ਨਾਲ ਉਹਨਾਂ ਨੂੰ ਕਹੀਏ ਕਿ ਸੇਵਾ ਵੀ ਕਰੋ ਲੋੜਵੰਦਾਂ ਦੀ ਤੇ ਰੋਜ਼ ਗੁਰਬਾਣੀ ਪੜ੍ਹੋ ਤੇ ਆਪਣੇ ਜੀਵਨ ਵਿੱਚ ਉਸ ਨੂੰ ਢਾਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।